ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤਾਂ ਮੈਨੂੰ ਅੰਗਰੇਜ਼ੀ ਆਉਂਦੀ ਨਹੀਂ, ਜੇ ਮਾੜੀ ਮੋਟੀ ਆਉਂਦੀ ਹੈ ਤੇ ਉਹ ਮੈਂ ਇੱਕ ਵੀ ਸ਼ਬਦ ਅੱਜ ਇਸ ਵੀਡੀਓ ਦੇ ਵਿੱਚ ਨਹੀਂ ਬੋਲਣਾ। ਮੈਂ ਗੱਲ ਕਰਨੀ ਹੈ ਉਸ ਤਰੀਕੇ ਨਾਲ ਜਿਹੜੀ ਪੰਜਾਬ ਦੇ ਲੋਕਾਂ ਨੂੰ ਸਿੱਧਮ ਸਿੱਧੀ ਸਮਝ ਵਿੱਚ ਆ ਜੇ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਉਹਨਾਂ ਦੀ ਸਪੁੱਤਰੀ ਦੀ ਕਹਿ ਲਈਏ ਸ਼ਾਦੀ ਹੈ। ਕਿੱਥੇ ਹੋ ਰਹੀ ਹੈ? ਜਿਹੜਾ ਪੰਜਾਬ ਦੇ ਮੁੱਖ ਮੰਤਰੀ ਦਾ ਘਰ ਹੈ ਦਿੱਲੀ ਦੇ ਵਿੱਚ ਕਪੂਰਥਲਾ, ਉੱਥੇ ਉਹ ਵਿਆਹ ਹੋ ਰਿਹਾ। ਤੇ ਉੱਥੇ ਹੋ ਕੀ ਰਿਹਾ? ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਆਪਣੀ ਧਰਮ ਪਤਨੀ ਦੇ ਨਾਲ ਹੱਥ ਵਿੱਚ ਹੱਥ ਪਾ ਕੇ ਲੱਕ ਤੇ ਠੁਮਕੇ ਲਾਏ ਔਰ ਮਸ਼ਹੂਰ ਸਿੰਗਰ ਮੀਕਾ ਸਿੰਘ ਨੇ ਇੱਕ ਬੋਲੀ ਪਾਈ, ਤਾਰਾ ਰਾਰਾ ਕੇਜਰੀਵਾਲ ਦੀ ਕੁੜੀ ਦੇ ਵਿਆਹ 'ਚ ਵੜ ਗਈ, ਬੋਲੋ ਤਾਰਾ ਰਾਰਾ ਬਾਣੀਏ ਦੀ ਅੱਖ ਲੜ ਗਈ। ਇਹੋ ਜਿਹਾ ਕੰਜਰ ਕਿੱਤਾ ਉੱਥੇ ਹੋਇਆ। ਚਲੋ, ਕੇਜਰੀਵਾਲ ਦੀ ਸਪੁੱਤਰੀ ਦਾ ਵਿਆਹ ਹੈ, ਵਧਾਈ ਦੇਣੀ ਬਣਦੀ ਹੈ, ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਹੁਣ ਫੇਰਨੀ ਆ ਜੁੱਤੀ, ਧਿਆਨ ਦੇ ਨਾਲ ਸੁਣਿਓ। ਪੰਜਾਬ ਦੇ ਕੁਝ ਬੁੱਧੀਜੀਵੀ ਲੋਕ ਜਾਂ ਕੁਝ ਮੀਡੀਆ ਦੇ ਲੋਕ, ਕੁਝ ਰਾਜਨੀਤਿਕ ਲੋਕ ਇਹ ਤੰਜ ਕੱਸਦੇ ਨੇ ਕਿ ਇਹ ਖਰਚਾ ਜਾਂ ਜਿਹੜੀ ਨਾਨਕ ਸ਼ੱਕ ਭਰੀ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਜਾਂ ਪੰਜਾਬ ਦੇ ਮੰਤਰੀਆਂ, ਐਮਐਲਏ ਵੱਲੋਂ, ਕਿਉਂ ਭਰੀ ਜਾ ਰਹੀ ਹੈ? ਮੇਰਾ ਕਹਿਣ ਦਾ ਕੁਝ ਅੰਦਾਜ਼ ਹੈ ਆਪਣਾ। ਪੰਜਾਬ ਦੇ ਲੋਕੋ, ਕਿਉਂ ਸੜਦੇ ਹੋ? ਜੇ ਪੰਜਾਬ ਦੇ ਮੁੱਖ ਮੰਤਰੀ ਨੇ ਜਾਂ ਪੰਜਾਬ ਦੇ ਐਮਐਲਏ ਮੰਤਰੀਆਂ ਨੇ 20-30 ਬੋਰੀਆਂ ਨੋਟਾਂ ਦੀਆਂ ਕੇਜਰੀਵਾਲ ਦੀ ਕੁੜੀ ਦੇ ਵਿਆਹ ਤੇ, ਯਾਨੀ ਕਿ ਕੇਜਰੀਵਾਲ ਦੀ ਕੁੜੀ ਦੇ ਵਿਆਹ ਤੇ ਲਾਤੀਆਂ, ਤਾਂ ਕਿੱਡੀ ਕੁ ਖਾਸ ਗੱਲ ਹੈ। ਬਥੇਰਾ ਪੈਸਾ ਅਗਲਿਆਂ ਨੇ ਨਸ਼ਾ ਤਸਕਰਾਂ ਤੋਂ ਇਕੱਠਾ ਕੀਤਾ ਹੈ, ਰਿਸ਼ਵਤ ਲੈ ਕੇ ਬੜੇ ਅੰਬਾਰ ਲਾਏ ਨੇ, ਢੇਰ ਲਾਏ ਨੇ ਰੁਪਈਆਂ ਦੇ। ਤੇ ਜੇ ਉਹਦੇ ਵਿੱਚੋਂ 20-30 ਬੋਰੀਆਂ ਨੋਟਾਂ ਦੀਆਂ ਕੇਜਰੀਵਾਲ ਦੀ ਕੁੜੀ ਦੇ ਵਿਆਹ ਤੇ ਲਾਤੀਆਂ, ਤੁਹਾਡੇ ਪੰਜਾਬ ਦੇ ਲੋਕੋ ਕਿਉਂ ਚਲੂਣੇ ਲੜਦੇ ਐ? ਕਿਉਂ ਤੁਹਾਡੇ ਦਰਦ ਹੁੰਦਾ ਹੈ? ਸ਼ੁਕਰ ਮਨਾਓ, ਤੁਸੀਂ ਠੁਮਕੇ ਨਹੀਂ ਦੇਖੇ? ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਆ ਪੰਜਾਬ ਦੇ, ਤੇ ਉਹਨਾਂ ਦੀ ਧਰਮ ਸੁਪਤਨੀ ਨਾਲ ਨੱਚਦੇ ਦੇਖੇ ਨਹੀਂ ਤੁਸੀਂ? ਤੁਸੀਂ ਨਜ਼ਾਰਾ ਨਹੀਂ ਲਿਆ? ਕਿੱਦਾਂ ਨੱਚਦੇ ਸੀ? ਯਾਰ, ਕਿਉਂ ਪਾਗਲ ਹੋਏ ਹੋ ਤੁਸੀਂ? ਖੁਸ਼ੀਆਂ ਦੇ ਵਿੱਚ ਸ਼ਰੀਕ ਹੋਇਆ ਕਰੋ। ਕੀ ਹੋ ਗਿਆ ਜੇ ਪੰਜਾਬ ਨੂੰ ਬਰਬਾਦ ਕਰਕੇ ਇੱਕ ਛੋਟਾ ਜਿਹਾ ਹਿੱਸਾ ਕੇਜਰੀਵਾਲ ਦੀ ਕੁੜੀ ਦੇ ਵਿਆਹ ਤੇ ਲਾਤਾ ਭਗਵੰਤ ਮਾਨ ਨੇ? ਕਿੱਡੀ ਖਾਸ ਗੱਲ ਹੈ, ਖੁਸ਼ੀ ਮਨਾਓ। ਇਹ ਪੰਜਾਬ ਤਾਂ ਉਹ ਦਿਲ ਦਰਿਆ ਹੈ, ਇਹਨੂੰ ਅੰਗਰੇਜ਼ਾਂ ਨੇ ਲੁੱਟਿਆ, ਲੁੱਟਣ ਵਾਲੇ ਆਏ, ਲੁੱਟ ਕੇ ਲੈ ਗਏ। ਕੋਈ ਗੱਲ ਨਹੀਂ, ਜੇ ਦਰਿਆ ਵਿੱਚੋਂ ਇੱਕ ਅੱਧੀ ਬਾਲਟੀ ਭਰ ਲਈ ਕਿਸੇ ਨੇ, ਦਰਿਆ ਨੂੰ, ਸਮੁੰਦਰ ਨੂੰ ਕੀ ਫਰਕ ਪੈਂਦਾ ਹੁੰਦਾ? ਅੱਛਾ, ਇੱਕ ਗੱਲ ਹੋਰ, ਹੁਣ ਜਿਹੜੀ ਗੱਲ ਮੈਂ ਠੁਮਕੇ ਵਾਲੀ ਕਹਿਣ ਲੱਗਾ ਕਿ ਕੇਜਰੀਵਾਲ ਦੀ ਕੁੜੀ ਦੇ ਵਿਆਹ 'ਚ ਭਗਵੰਤ ਮਾਨ ਨੇ ਠੁਮਕੇ ਲਾਏ, ਅਗਲੇ ਨੇ ਪ੍ਰੈਕਟਿਸ ਵੀ ਕਰਨੀ ਹੈ। ਸੌਰੀ, ਇਹ ਸ਼ਬਦ ਮੈਥੋਂ ਬੋਲਿਆ ਗਿਆ, ਪਹਿਲਾਂ ਮੈਂ ਕਿਹਾ ਸੀ ਵੀ ਇੰਗਲਿਸ਼ ਨਹੀਂ ਬੋਲਣੀ। ਹੁਣ ਜਿਹੜੇ ਠੁਮਕੇ ਲਾਏ ਨੇ, ਉਹ ਰਿਹਰਸਲ ਵੀ ਕਰਨੀ ਸੀ। ਕਿਉਂ? ਕਿਉਂਕਿ 2027 ਤੋਂ ਬਾਅਦ ਵਿੱਚ ਜਿਹੋ ਜਿਹੀ ਔਕਾਤ ਹੁੰਦੀ ਹੈ ਨੱਚਣ ਟੱਪਣ ਦੀ, ਤੇ ਉਹ ਕੰਮ ਦੁਬਾਰਾ ਵੀ ਸ਼ੁਰੂ ਕਰਨਾ। ਜੇ ਭੁੱਲ ਜੇ ਭਲਾ ਅਗਲਾ, ਫੇਰ ਅਗਲਿਆਂ ਨੂੰ ਵਧਾਈਆਂ ਦੇਣ ਵਾਸਤੇ, ਵਿਆਹਾਂ ਵਿੱਚ ਨੱਚਣ ਵਾਸਤੇ ਕੌਣ ਬੁਲਾਊਗਾ? ਜਿਹੜੇ ਚੁਟਕਲੇ ਸੁਣਾਉਣੇ ਸੀ ਫਿਲਮਾਂ ਦੇ ਵਿੱਚ, ਉਹ ਜੇ ਭੁੱਲ ਗਿਆ ਅਗਲਾ ਭਲਾ ਫੇਰ ਹਿੰਦੀ ਵਾਲੀ ਭੈਣ ਜੀ ਜਾਂ ਜੁਗਨੂ, ਜੇ ਉਹ ਅਗਲਾ ਭੁੱਲ ਗਿਆ ਭਲਾ, ਅਗਲੇ ਨੇ ਭੁੱਖਾ ਥੋੜ੍ਹੀ ਮਰਨਾ। ਹੁਣ ਜਿਹੜਾ 1.5 ਸਾਲ ਬਾਕੀ ਹੈ, ਉਹ 1.5 ਸਾਲ ਦੇ ਵਿੱਚ ਰਿਹਰਸਲ ਵੀ ਕਰਨੀ ਹੈ, ਕਿਉਂਕਿ 2027 ਤੋਂ ਬਾਅਦ ਹੋਣਾ ਕੀ ਹੈ? ਨੱਚਣਾ, ਟੱਪਣਾ, ਠੁਮਕੇ ਲਾਉਣੇ, ਤਾੜੀਆਂ ਮਾਰਨੀਆਂ, ਕੁਲਫੀ ਗਰਮਾ ਗਰਮ ਕਰਨੀ, ਇਹ ਸਾਰਾ ਕੁਝ 2027 ਤੋਂ ਬਾਅਦ ਵਿੱਚ ਕਰਨਾ ਹੀ ਪੈਣਾ। ਤੁਸੀਂ ਕਿਉਂ ਦੁਖੀ ਹੁੰਦੇ ਹੋ? ਤੁਹਾਡਾ ਕੀ ਢਿੱਡ ਦੁਖਦਾ? ਅਗਲੇ ਨੇ ਨਸ਼ਾ ਤਸਕਰਾਂ ਦੇ ਕੋਲੋਂ ਪੈਸਾ ਇਕੱਠਾ ਕੀਤਾ ਸੀ। ਜੇ 20-30 ਬੋਰੀਆਂ ਕੁਇੰਟਲ ਵਾਲੀਆਂ ਭਰ ਕੇ ਦਿੱਲੀ ਲੈ ਗਏ ਅਗਲੇ ਵਿਆਹ ਤੇ, ਖੁਸ਼ੀਆਂ ਮਨਾ ਲਈਆਂ, ਕੋਈ ਖਾਸ ਗੱਲ ਨਹੀਂ। ਜ਼ਰੂਰੀ ਹੈ, ਨਾਨਕ ਛੱਕ ਭਰਨੀ ਵੀ ਜ਼ਰੂਰੀ ਸੀ। ਕਿਉਂ ਤੁਸੀਂ ਦੁਖੀ ਹੁੰਦੇ ਹੋ? ਤੁਸੀਂ ਸ਼ੁਕਰ ਕਰੋ ਵੀ ਅਗਲਾ ਆ 1.5 ਸਾਲ ਦੇ ਵਿੱਚ ਵਿੱਚ ਰਿਹਰਸਲ ਕਰਕੇ ਜਿੱਥੋਂ ਗਿਆ ਸੀ ਉੱਥੇ ਦੁਬਾਰੇ ਆ ਕੇ ਖੜ੍ਹ ਜੇ, ਫਿਰ ਤਾੜੀਆਂ ਮਾਰ ਮਾਰ ਕੇ ਵਧਾਈਆਂ ਲਵੇ ਅਗਲਾ, ਚੁਟਕਲੇ ਸੁਣਾ ਸੁਣਾ ਕੇ ਤੁਹਾਨੂੰ ਖੁਸ਼ ਕਰੇ। ਦੁਬਾਰਾ ਫੇਰ ਤੁਸੀਂ ਉਸ ਬੰਦੇ ਨੂੰ ਜਿਹੜਾ ਕਿਤੇ MH1 ਤੇ ਬਹਿੰਦਾ ਸੀ, ਕਿਤੇ PTC ਤੇ ਬਹਿੰਦਾ ਸੀ, ਕਿਤੇ ਕਿਸੇ ਚੈਨਲ ਤੇ ਬਹਿੰਦਾ ਸੀ, ਕਿਤੇ ਬੱਬੂ ਮਾਨ ਦੀਆਂ ਫਿਲਮਾਂ ਵਿੱਚ, ਕਿਤੇ ਕਿਸੇ ਦੀ ਫਿਲਮ ਵਿੱਚ, ਉਹ ਕੰਮ ਵੀ ਅਗਲੇ ਨੇ ਕਰਨਾ ਦੁਬਾਰਾ।
ਕਿਉਂ ਘਬਰਾਉਂਦੇ ਹੋ ਤੁਸੀਂ? ਅੱਛਾ, ਹੁਣ ਮੈਂ ਜਿਹੜੀ ਗੱਲ ਲਾਸਟ ਵਿੱਚ ਕਹਿਣੀ ਹੈ, ਮੇਰੀ ਔਕਾਤ ਨਹੀਂ ਹੈਗੀ ਵੀ ਉਹ ਗੱਲ ਕਹਿ ਦਿਆਂ। ਜੇ ਕਿਤੇ ਮੇਰੇ ਤੇ ਵੱਡੇ ਮਹਾਰਾਜ ਦੀ ਕਿਰਪਾ ਹੋ ਗਈ ਮਾੜੀ ਮੋਟੀ, ਮੰਨ ਲਓ, ਵੈਸੇ ਤਾਂ ਵੈਸੇ ਸੁਪਨਾ ਹੀ ਹੈ, ਕੋਈ ਵੱਡੀ ਗੱਲ ਵੀ ਨਹੀਂ। ਜੇ ਚੁਟਕਲੇ ਸੁਣਾਉਣ ਵਾਲਾ ਮੁੱਖ ਮੰਤਰੀ ਬਣ ਸਕਦਾ ਹੈ, ਤਾਂ ਇੱਕ ਕੌਮ ਦਾ ਪ੍ਰਚਾਰਕ ਵੀ ਕੁਛ ਨਾ ਕੁਛ ਬਣ ਸਕਦਾ। ਵੈਸੇ ਮੈਂ ਇਹ ਉੱਦਾਂ ਮਖੌਲ ਦੇ ਤਰ੍ਹਾਂ ਹੀ ਗੱਲ ਕਹਿ ਰਿਹਾ। ਜੇ ਵੱਡੇ ਮਹਾਰਾਜ ਦੀ ਮੇਰੇ ਤੇ ਮਾੜੀ ਮੋਟੀ ਕਿਰਪਾ ਹੋ ਗਈ, ਸਰਕਾਰ ਦੇ ਵਿੱਚ ਮੇਰਾ ਕੋਈ ਯੋਗਦਾਨ ਹੋਇਆ, ਜੇ ਕਿਸੇ ਨੇ ਸੁਪਨੇ ਦੇ ਵਿੱਚ ਹੀ ਮੈਨੂੰ ਗ੍ਰਹਿ ਮੰਤਰੀ ਬਣਾਤਾ, ਕਿਉਂਕਿ ਮੇਰਾ ਸਿਰਨਾਮੀਆਂ ਇੱਕ ਬੂਟਾ ਸਿੰਘ ਗ੍ਰਹਿ ਮੰਤਰੀ ਹੋਏ ਨੇ, ਹੋ ਸਕਦਾ ਮੇਰਾ ਸੁਪਨਾ ਪੂਰਾ ਹੋ ਜੇ। ਜੇ ਕਿਤੇ ਮੈਨੂੰ ਪੰਜਾਬ ਦਾ ਗ੍ਰਹਿ ਮੰਤਰੀ ਬਣਾ ਦਿੱਤਾ ਗਿਆ, ਵੈਸੇ ਗੱਲ ਮੈਂ ਆਪਣੀ ਔਕਾਤ ਤੋਂ ਵੱਡੀ ਕਰ ਰਿਹਾ, ਛੋਟਾ ਮੂੰਹ ਵੱਡੀ ਬਾਤ ਕਰ ਰਿਹਾ, ਤੁਸੀਂ ਹਾਜ਼ਮ ਕਰ ਲਿਓ, ਪਰ ਜੇ ਕਿਤੇ ਬਣਾਤਾ ਤਾਂ ਜੁੱਤੀ ਇਹੋ ਜਿਹੀ ਫੇਰੂ, ਸੂਈ ਦੇ ਨਖਾਰੇ ਥਾਣੀ ਕੱਢ ਦੂੰ। ਇਹ ਗੱਲ ਮੈਂ ਅੱਜ ਹਿੱਕ ਠੋਕ ਕੇ ਕਹਿ ਰਿਹਾ। ਜਿਹੜਾ ਜਲੂਸ ਇਹ ਲੋਕ ਪੰਜਾਬ ਨੂੰ ਲੁੱਟ ਕੇ ਪੰਜਾਬ ਦਾ ਕੱਢ ਰਹੇ ਨੇ, ਪੰਜਾਬ ਦੇ ਲੋਕਾਂ ਨੂੰ ਜਿਵੇਂ ਇਹਨਾਂ ਨੇ ਮੂਰਖ ਬਣਾਇਆ, ਜੇ ਕਿਤੇ ਮੈਨੂੰ ਮੌਕਾ ਮਿਲ ਗਿਆ, ਪਰ ਜੇ ਵਿਆਹੀ ਨਹੀਂ ਜਾਂਦੀ ਹੁੰਦੀ, ਹੋ ਸਕਦਾ ਸੁਪਨਾ ਪੂਰਾ ਹੋ ਜੇ, ਪਰ ਘਬਰਾਓ ਨਾ। ਨਾਨਕ ਸ਼ੱਕ ਭਰਨੀ ਵੀ ਜ਼ਰੂਰੀ ਸੀ ਪੰਜਾਬ ਵੱਲੋਂ, ਭਰਤੀ ਅਗਲਿਆਂ ਨੇ। ਤੇ ਤੁਹਾਨੂੰ ਇੱਕ ਹੋਰ ਕਹਾਵਤ ਸੁਣਾਉਣੀ ਹੈ, ਚਮੜੀ ਜਾਂਦੀ ਹੈ ਜਾਏ, ਪਰ ਦਮੜੀ ਨਾ ਜਾਏ। ਇਹ ਇੱਕ ਬਾਣੀਏ ਤੇ ਇੱਕ ਲਾਲੇ ਤੇ ਗੱਲ ਢੁਕਦੀ ਹੈ। ਲਾਲੇ ਦੀ ਚਮੜੀ ਜਾ ਸਕਦੀ ਹੈ, ਦਮੜੀ ਨਹੀਂ ਜਾ ਸਕਦੀ। ਇਹ ਗੱਲ ਚੇਤੇ ਰੱਖਿਓ। ਹਲੇ ਤਾਂ ਮੈਂ ਇੱਕ ਹੋਰ ਐਂਡ ਤੇ ਗੱਲ ਕਹਿਣੀ ਹੈ। ਇਹ ਕਿੰਨੇ ਨੇ? 94 ਨੇ। ਹੁਣ ਇਹ 94 ਜਿਹੜੇ ਪੰਜਾਬ ਦੇ ਹੀਰੇ ਸੀ, ਇਹ ਤਰਾਸੇ ਕਿਹਨੇ ਸੀ? ਇਹ ਕੇਜਰੀਵਾਲ ਨੇ। ਹੁਣ ਜਿਹੜੇ ਪੰਜਾਬ ਦੇ ਹੀਰੇ ਨੇ, ਤਰਾਸਣ ਵਾਲਿਆਂ ਕੋਲ ਉਹਨਾਂ ਨੇ ਜਾਣਾ ਹੀ ਸੀ। ਜੇ 1 ਕਰੋੜ ਵੀ ਸ਼ਗਨ ਦੇਣ ਤਾਂ 94 ਕਰੋੜ ਹੋ ਗਿਆ ਸਿੱਧਾ ਹੀ। ਇੱਕ ਐਮਐਲਏ ਵਾਸਤੇ 1 ਕਰੋੜ ਰੁਪਈਆ ਸ਼ਗਨ ਦੇਣਾ ਕੋਈ ਬਹੁਤੀ ਵੱਡੀ ਗੱਲ ਨਹੀਂ। 1 ਕਰੋੜ ਰੁਪਈਆ ਇਹਨਾਂ ਵਾਸਤੇ 1000 ਵਰਗਾ ਹੀ ਹੈ। ਤੇ 94 ਕਰੋੜ, ਜਿਵੇਂ ਕਹਿੰਦੇ ਨੇ, ਲਾਲੇ ਕੋਲੇ ਦਮੜੀਆਂ ਹੀ ਦਮੜੀਆਂ, ਦਮੜੀਆਂ ਹੀ ਦਮੜੀਆਂ। ਬਸ ਇਹ ਹਕੀਕਤ ਹੈ। ਤੁਸੀਂ ਨਾ ਘਬਰਾਓ। ਪੰਜਾਬ ਸਾਡੇ ਗੁਰੂਆਂ, ਪੀਰਾਂ, ਫਕੀਰਾਂ ਦੀ ਧਰਤੀ ਹੈ।
ਜਿਹੜਾ ਵੀ ਉਹਨੂੰ ਲੁੱਟੂਗਾ ਨਾ, ਜਿਹੜਾ ਵੀ ਉਹਨੂੰ ਉਜਾੜੂਗਾ, ਉਹ ਉਜੜੂਗਾ। ਪੰਜਾਬ ਨੂੰ ਉਜਾੜਨ ਵਾਲੇ ਕਦੇ ਵਸੇ ਨਹੀਂ, ਪੰਜਾਬ ਨੂੰ ਉਜਾੜਨ ਵਾਲੇ ਉਜੜੇ ਨੇ। ਬਸ ਟਾਈਮ ਲੱਗਦਾ ਥੋੜ੍ਹਾ ਜਿਹਾ। ਦੁਬਾਰਾ ਫੇਰ ਵਧਾਈ ਦਿੰਨਾ, ਕੇਜਰੀਵਾਲ ਦੀ ਸਪੁੱਤਰੀ ਦੀ ਸ਼ਾਦੀ ਹੋਈ ਹੈ, ਵਿਆਹ ਹੋਇਆ ਤੇ ਨਾਨਕ ਛੱਕ ਪੰਜਾਬ ਸਰਕਾਰ ਵੱਲੋਂ ਗਈ ਹੈ। 94 ਐਮਐਲਏ ਵੱਲੋਂ 1-1 ਕਰੋੜ ਰੁਪਈਆ, ਬਹੁਤ ਛੋਟੀ ਜਿਹੀ ਗੱਲ ਹੈ। ਜਿਹੜਾ ਮੁੱਖ ਮੰਤਰੀ ਦੀ ਰਿਹਾਇਸ਼ ਤੇ ਘਰ ਦੇ ਵਿੱਚ ਵਿਆਹ ਹੋਇਆ, ਉਹ ਖਰਚਾ ਖੁਰਚਾ ਹਜੇ ਆਪਾਂ ਲਾਇਆ ਨਹੀਂ। ਕੋਈ ਗੱਲ ਨਹੀਂ, ਇੰਨਾ ਕੁ ਤਾਂ ਬਣਦਾ ਹੀ ਹੁੰਦਾ। ਤੇ ਇਹ ਯੋਗਦਾਨ ਕਿਹਨੇ ਪਾਇਆ ਸੀ? ਸਾਡੇ ਪੰਜਾਬ ਦੇ ਲੋਕਾਂ ਨੇ, ਜਿਹੜੇ ਕਹਿੰਦੇ ਸੀ ਕੇਜਰੀਵਾਲ ਨੇ ਦਿੱਲੀ ਨੂੰ ਸਵਰਗ ਬਣਾਤਾ, ਤੇ ਉਹ ਕੇਜਰੀਵਾਲ ਦਾ ਵਰੋਸਾਇਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਨੂੰ ਵੀ ਸਵਰਗ ਬਣਾ ਦੂਗਾ। ਪਹਿਲਾਂ ਕੇਜਰੀਵਾਲ ਨੇ ਦਿੱਲੀ ਨੂੰ ਨਰਕ ਬਣਾਇਆ ਤੇ ਹੁਣ 3.5 ਸਾਲ ਹੋ ਚੱਲੇ, 1.5 ਸਾਲ ਬਾਕੀ ਹੈ ਤੇ ਪੰਜਾਬ ਨੂੰ ਵੀ ਨਰਕ ਬਣਾ ਦੇਣਾ। ਪਰ ਤੁਸੀਂ ਘਬਰਾਓ ਨਾ, ਜਿੱਥੇ 3.5 ਸਾਲ ਕੱਢ ਲਏ, ਉੱਥੇ 1.5 ਸਾਲ ਹੋਰ ਕੱਢ ਲਓ। ਇਹ ਜਿਹੜੇ ਨੱਚਣ ਵਾਲੇ ਤੁਹਾਨੂੰ ਨੱਚ ਕੇ ਬੇਵਕੂਫ ਬਣਾ ਕੇ ਗਏ ਨੇ ਨਾ, ਤੇ 1.5 ਸਾਲ ਬਾਅਦ ਤੁਹਾਨੂੰ ਇਹ ਨੱਚਦੇ ਦਿਖਾਊਂ ਮੈਂ, ਫਿਲਮਾਂ ਦੇ ਵਿੱਚ ਚੁਟਕਲੇ ਸੁਣਾਉਂਦੇ ਦਿਖਾਊਂ ਇਹਨਾਂ ਨੂੰ, ਕੁਲਫੀ ਗਰਮੋ ਗਰਮ ਕਰਦਿਆਂ ਨੂੰ ਦਿਖਾਊਂ ਇਹਨਾਂ ਨੂੰ। ਚੇਤੇ ਰੱਖਿਓ, ਸਬਰ ਕਰੋ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।